ਖੁਲਾਸਾ ਕਰਦਾ ਵੀ ਜੇ ਠੇਕੇਦਾਰ ਨੇ ਇੱਥੇ ਮਿੱਟੀ ਪੱਟ ਕੇ ਜਿਹੜੀ ਮਿੱਟੀ ਵੇਚੀ ਆ, ਉਹ ਉਹਨੇ ਮਿੱਟੀ ਇਕੱਠੀ ਕਰਕੇ ਗਿਆਸਪੁਰਾ ਸ਼ਮਸ਼ਾਨ ਘਾਟ ਦੇ ਨਾਲ ਰੱਖੀ ਹੋਈ ਆ ਵੇਚਣ ਨੂੰ, ਔਰ ਉਹ ਮਿੱਟੀ ਉਹ ਵੇਚੇਗਾ ਜਿਹ 'ਚ ਲੱਖਾਂ ਰੁਪਇਆ ਉਹ ਕਮਾਊਗਾ ਠੇਕੇਦਾਰ। ਔਰ ਉਸ ਤੋਂ ਬਾਅਦ ਇੱਥੇ ਸਵਾਹ ਪਾਈ ਜਾ ਰਹੀ ਆ, ਉਹ ਫ੍ਰੀ ਖਾਤੇ ਪਾਈ ਜਾ ਰਹੀ ਹੈ, ਕਿਉਂਕਿ ਸਵਾਹ ਜਿਹੜੀ ਆ ਕੋਈ ਵੀ ਬੰਦਾ ਆਪਦੇ ਪਲਾਟ 'ਚ, ਆਪਦੇ ਖੇਤ 'ਚ ਸਿੱਟਣ ਨਹੀਂ ਦਿੰਦਾ। ਉਹ ਸਵਾਹ ਇਹਨਾਂ ਨੇ ਲਿਆ ਕੇ ਇੱਥੇ ਸਿੱਟਣੀ ਆ। ਔਰ ਜਿਹੜੀ ਮਿੱਟੀ ਪੱਟ ਕੇ ਵੇਚਣੀ ਆ ਲੱਖਾਂ ਰੁਪਏ ਦੀ, ਉਹ ਮੇਰੇ ਸਾਰੀ ਪ੍ਰੈਸ ਨੂੰ ਬੇਨਤੀ ਹੈ, ਦੇਖਦੇ ਹੋ ਗਿਆਸਪੁਰਾ ਸ਼ਮਸ਼ਾਨ ਘਾਟ ਦੇ ਨਾਲ ਉਹਨਾਂ ਨੇ ਮਿੱਟੀ ਦੇ ਢੇਰ ਲਾਏ ਨੇ, ਇੱਥੋਂ ਪੱਟ ਕੇ ਉਹ ਸੇਲ ਕਰ ਦਿੱਤੀ ਜਾਊਗੀ।
ਬਾਰ-ਬਾਰ ਸੜਕ ਪੱਟੀ ਜਾਂਦੀ ਹੈ।
ਬਾਰ-ਬਾਰ ਸੜਕ ਪੱਟੀ ਜਾਂਦੀ ਹੈ, ਅਫਸਰਾਂ ਨੂੰ ਖਾਣ ਨੂੰ ਪੈਸੇ। ਪਹਿਲਾਂ 16 ਇੰਚੀ ਦਾ ਸੀਵਰੇਜ ਪਿਆ ਹੋਇਆ 3 ਸਾਲ ਪਹਿਲਾਂ, 36 ਮਹੀਨੇ ਬਾਅਦ ਕਹਿੰਦੇ 16 ਦਾ ਨਹੀਂ ਚੱਲਣਾ, ਹੁਣ 24 ਦਾ ਚੱਲੂਗਾ। ਉਹੀ ਅਫਸਰਾਂ ਨੇ 3 ਸਾਲ ਪਹਿਲਾਂ 16 ਦਾ ਪਾਇਆ, ਉਹੀ ਅਫਸਰ ਕਹਿੰਦੇ 24 ਦਾ ਪਾਉਣਾ।
ਕਹਿ ਸਕਦੇ ਜਨਤਾ ਦੇ ਪੈਸੇ ਦਾ ਦੁਰਉਪਯੋਗ।
ਜਨਤਾ ਦੇ ਪੈਸੇ ਨੂੰ ਬਰਬਾਦ ਕੀਤਾ ਜਾ ਰਿਹਾ, ਨਗਰ ਨਿਗਮ ਦੇ ਪੈਸੇ ਨੂੰ ਬਰਬਾਦ ਕੀਤਾ ਜਾ ਰਿਹਾ। ਸਭ ਤੋਂ ਵੱਡੀ ਹੈਰਾਨਗੀ ਆ ਕੌਂਸਲਰ, ਜਿਹੜੇ ਕੌਂਸਲਰਾਂ ਨੂੰ 6-8 ਮਹੀਨੇ ਪਹਿਲਾਂ ਲੋਕਾਂ ਨੇ ਬੜੇ ਚਾਅ ਨਾਲ ਚੁਣਿਆ, ਉਹ ਕੌਂਸਲਰ ਗੁੰਗੇ ਹੀ ਬੋਲੇ ਹੋ ਗਏ, ਉਹ ਬੋਲਦੇ ਹੀ ਨਹੀਂ ਕੁਝ। ਇਹ ਕੰਮ ਨਗਰ ਨਿਗਮ ਦੇ ਕੌਂਸਲਰਾਂ ਦਾ। ਮਿੱਟੀ ਚੱਕ ਕੇ ਠੇਕੇਦਾਰ ਵੇਚੀ ਜਾਂਦਾ ਹੈ, ਸਵਾਹ ਠੇਕੇਦਾਰ ਪਾਈ ਜਾਂਦਾ ਹੈ, ਜਿਹੜੇ ਸੀਵਰੇਜ ਦੀ ਲੋੜ ਨਹੀਂ ਪਾਈ ਜਾਂਦੇ ਨੇ, ਜਿੱਥੇ ਸੀਵਰੇਜ ਪਾਉਣਾ ਉੱਥੇ ਕੋਈ ਆਉਂਦਾ ਨਹੀਂ। ਸਾਰਾ ਕੁਝ ਨਗਰ ਨਿਗਮ ਦੇ ਕੌਂਸਲਰ ਦੀ ਜ਼ਿੰਮੇਵਾਰੀ ਆ। ਕੌਂਸਲਰ ਚੁੱਪ ਬੈਠੇ ਨੇ, ਅੱਖਾਂ ਬੰਦ ਕਰਕੇ ਬੈਠੇ ਨੇ। ਕਿਉਂ ਬੈਠੇ ਨੇ, ਉਹਨਾਂ ਨੂੰ ਪੁੱਛ ਲਓ।
ਸਰ, ਸ਼ੁੱਕਰਵਾਰ ਤੁਸੀਂ ਧਰਨਾ ਦੇਣ ਦੀ ਵੀ ਗੱਲ ਕੀਤੀ ਹੈ।
ਸ਼ੁੱਕਰਵਾਰ ਨੂੰ 12 ਵਜੇ ਮੈਂ B&R ਦਾ ਸੀ ਜ਼ੋਨ ਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਸੜਕਾਂ ਦਾ ਗਬਨ ਹੋਇਆ, ਕਰੋੜਾਂ ਰੁਪਏ ਦਾ 3 ਸਾਲ 'ਚ, ਮੈਂ ਕਰੋੜਾਂ ਰੁਪਏ ਕਹਿ ਰਿਹਾ, ਕਰੋੜਾਂ ਰੁਪਏ ਦਾ ਗਬਨ ਵਿਦ ਸਬੂਤ, ਕਿਹੜੀ ਕਿਹੜੀ ਸੜਕ ਤੋਂ ਕਿੰਨੇ ਕਿੰਨੇ ਲੱਖ ਕਰੋੜ ਰੁਪਏ ਖਾਧਾ ਗਿਆ, ਉਹ ਲੈ ਕੇ ਸ਼ੁੱਕਰਵਾਰ ਨੂੰ ਸਾਰੇ ਮੀਡੀਆ ਦੇ ਸਾਹਮਣੇ ਆਉਂਗਾ। ਅੱਜ ਮੈਂ ਤਾਂ ਨਹੀਂ ਦੇ ਰਿਹਾ, ਉਹਦੇ ਵਿੱਚ RTI ਦੀਆਂ ਦੋ ਤਿੰਨ ਇਨਫੋਰਮੇਸ਼ਨ ਬਾਕੀ ਨੇ, ਜਿਹੜੀਆਂ ਮੰਗਲਵਾਰ ਬੁੱਧਵਾਰ ਤੱਕ ਮੈਨੂੰ ਮਿਲ ਜਾਣਗੀਆਂ। ਨਗਰ ਨਿਗਮ ਕਮਿਸ਼ਨਰ ਤੋਂ ਦੋ ਚਿੱਠੀਆਂ ਲੈਣੀਆਂ, ਉਹ ਵੀ ਹੈ। ਸ਼ੁੱਕਰਵਾਰ ਨੂੰ 12 ਵਜੇ ਲੁਧਿਆਣੇ ਦਾ B&R ਦਾ ਸਭ ਤੋਂ ਵੱਡਾ ਘਪਲਾ ਮੈਂ ਜਸਪਾਲ ਸਿੰਘ ਗਿਆਸਪੁਰਾ ਲੋਕਾਂ ਕੋਲ ਉਜਾਗਰ ਕਰੂੰਗਾ। ਆਹ ਜਿਹੜੀ ਸਵਾਹ ਪਾਈ ਜਾ ਰਹੀ ਹੈ, ਜਾਂ ਤਾਂ ਇਹ 2 ਦਿਨ ਚ ਦੁਬਾਰਾ ਮਿੱਟੀ ਪਾ ਕੇ ਉਹ ਠੇਕੇਦਾਰ ਇਹਨੂੰ ਪੱਧਰ ਕਰੇ, ਨਹੀਂ CM ਸਾਹਿਬ ਦੇ ਪੋਰਟਲ ਤੇ ਅੱਜ ਮੈਂ ਪਾਈ ਹੈ, ਇਹਨੂੰ ਕ੍ਰੈਸ਼ਰ ਨਾਲ ਪੱਧਰ ਕਰਾਵਾਂਗੇ ਤਾਂ ਕਿ ਇਹ ਜਿਹੜਾ ਏਰੀਆ 10-12 ਵਾਰਡਾਂ ਨੂੰ ਜੋੜਨ ਵਾਲੀ ਸੜਕ ਹੈ, ਲੋਕ ਡਿੱਗਦੇ ਨੇ ਇੱਥੇ ਬਾਰ-ਬਾਰ, ਬੱਚਿਆਂ ਦੇ ਅੱਖਾਂ 'ਚ ਸਵਾਹ ਪਊਗੀ, ਐਕਸੀਡੈਂਟ ਰੋਜ਼ ਪੰਜ ਹੁੰਦੇ ਨੇ। ਔਰ ਮੈਂ ਇਹ ਠੇਕੇਦਾਰ ਸਾਹਿਬ ਨੂੰ ਬੇਨਤੀ ਕਰਦਾ, ਜਾਂ 2 ਦਿਨਾਂ 'ਚ ਪੱਧਰ ਕਰ ਦਿਓ, ਨਹੀਂ ਚੱਕ ਕੇ ਦਿੱਲੀ ਰੋਡ ਬੰਦ ਕਰੂੰਗਾ। ਔਰ ਕਮਿਸ਼ਨਰ ਨੂੰ ਸਵੇਰੇ ਜਾ ਕੇ 11 ਵਜੇ ਮਿਲੂੰਗਾ। ਕਮਿਸ਼ਨਰ ਸਾਹਿਬ ਕੱਲ੍ਹ ਦਾ ਫੋਨ ਨਹੀਂ ਚੱਕ ਰਹੇ, ਸਵੇਰ ਤੋਂ ਹੀ ਮਿੱਟੀ ਪਊਗੀ। ਜੇ ਨਾ ਮਿੱਟੀ ਪਈ ਮੈਂ ਪੱਲਿਓਂ ਪਵਾ ਦੂੰ, ਪਰ ਠੇਕੇਦਾਰ ਤੇ ਮੈਂ ਪਰਚਾ ਜ਼ਰੂਰ ਨਗਰ ਨਿਗਮ ਦਾ ਕਰਾਊਂਗਾ।
ਜਿਹੜਾ
ਵਿਧਾਇਕ ਤੇ ਕਹਿੰਦੇ?
ਮੈਂ ਵਿਧਾਇਕ ਸਾਹਿਬ ਦਾ ਮੈਨੂੰ ਪਤਾ ਨਹੀਂ ਜੀ, ਵਿਧਾਇਕ ਸਾਹਿਬ ਨੂੰ ਇਹ ਗੱਲ ਪਤਾ ਕਿ ਨਹੀਂ ਪਤਾ, ਕਿਉਂਕਿ ਕੰਮ ਜ਼ਿਆਦਾ ਹੁੰਦਾ। ਪਰ ਮੈਂ ਵਿਧਾਇਕ ਸਾਹਿਬ ਦੇ ਰਾਤ ਨੂੰ ਵਿਧਾਇਕ ਸਾਹਿਬ ਨੂੰ ਸਾਰੀ ਇਹ ਗੱਲ ਉਹਨਾਂ ਦੀ ਨਜ਼ਰ 'ਚ ਲੈ ਕੇ ਆਉਂਗਾ, ਉਹਨਾਂ ਤੋਂ ਵੀ ਕਾਰਵਾਈ ਦੀ ਮੰਗ ਕਰਾਂਗੇ।
ਜਿਹੜਾ ਕੌਂਸਲਰ ਇੱਥੇ ਦੇ, ਉਹ ਆ ਨਹੀਂ ਰਹੇ?
ਕਾਉਂਸਲਰ ਕਦੇ ਨਹੀਂ ਜੀ ਆਉਂਦਾ। ਲੋਕ ਕਹਿੰਦੇ ਆ ਨਾ ਕਾਉਂਸਲਰ ਦੇਖਦਾ। ਦੇਖੋ, ਕਾਉਂਸਲਰ ਬੋਲਦਾ ਹੀ ਨਹੀਂ ਕੋਈ।
ਕਿੰਨੇ ਨੰਬਰ ਵਾਰਡ ਹੈ ਜੀ ਇਹ?
ਇਹ ਵਾਰਡ ਨੰਬਰ 34 ਪੈਂਦਾ ਜੀ, ਪਰ ਇਹ ਵਾਰਡ ਦੀ ਇਹ ਸੜਕ ਆ ਜਿਹੜੀ ਲੋਹਾਰੇ ਤੱਕ 10 ਵਾਰਡਾਂ ਨੂੰ ਮਿਲਾਉਂਦੀ ਹੈ ਔਰ ਇਹ ਬਹੁਤ ਬੁਰਾ ਹਾਲ ਹੈ। ਇੱਥੇ ਜਿਹੜੀ ਸਵਾਹ ਪਈ ਆ, ਠੇਕੇਦਾਰ ਸਾਹਿਬ ਚੱਕ ਕੇ ਲੈ ਜਾਓ। ਨਾ ਮੈਂ ਇੱਥੇ ਸਵਾਹ ਪੈਣ ਦੇਣੀ ਆ, ਮਿੱਟੀ ਨਾਲ ਪੱਧਰ ਕਰਾ ਕੇ ਲੋਕਾਂ ਦਾ ਪੈਸਾ ਲੋਕਾਂ 'ਚ ਰਹਿਣ ਦੇਣਾ, ਮੈਂ ਠੱਗਣ ਨਹੀਂ ਦੇਣਾ। ਇੱਥੇ ਜਸਪਾਲ ਸਿੰਘ ਗਿਆਸਪੁਰਾ ਬੈਠਾ, ਇਹ ਸੜਕ ਪੱਧਰ ਹੋਊਗੀ ਮਿੱਟੀ ਤੇ ਕ੍ਰੈਸ਼ਰ ਨਾਲ।
ਕੀ ਨਾਂ ਤੁਹਾਡਾ, ਇਹ ਕਿਹੜਾ ਏਰੀਆ?
ਮਾਮਲਾ ਇਹ ਹੈ ਜੀ, ਇਹ ਆਪਣਾ 33 ਫੁੱਟ ਏਰੀਆ ਜੀ।
ਕਿਹੜਾ ਵਾਰਡ ਪੈਂਦਾ ਹੈ?
ਇਹ ਵਾਰਡ 34 ਹੈ ਜੀ।
ਇਹ ਕਿਸ ਤਰ੍ਹਾਂ ਦੀ ਜਿਹੜੀ ਸਮੱਸਿਆ?
ਸਮੱਸਿਆ ਇਹ ਹੈ ਜੀ, ਆਉਣ ਜਾਣ ਬੰਦਿਆਂ ਨੂੰ ਬਹੁਤ ਔਖਾ ਜੀ। ਮੈਂ ਆਪ ਇੱਕ ਦਿਨ ਆਟੋ ਵਾਲੇ ਨੇ ਮਾੜਾ ਜਿਹਾ ਸਾਈਡ ਮਾਰੀ, ਮੈਂ ਕਿੱਚੜ 'ਚ ਡਿੱਗ ਪਿਆ। ਉਸ ਤੋਂ ਬਾਅਦ ਮੈਂ ਕਿਹਾ ਜੀ ਇਹ ਕੋਈ ਕਰਾ ਹੀ ਨਹੀਂ ਰਿਹਾ ਇਹਦੇ ਬਾਰੇ। ਮੈਂ ਫਿਰ ਜਸਪਾਲ ਭਾਈ ਨੂੰ ਕਿਹਾ ਵੀ ਇਹਨੂੰ ਠੀਕ ਕਰਾ ਦਿਓ। ਉਹ ਫਿਰ ਆਏ ਆ, ਉਹ ਕਹਿੰਦੇ ਵੀ ਕਰਾ ਦਿੰਨੇ ਆਪਾਂ।
ਕਿੰਨਾ ਸਮਾਂ ਪਹਿਲਾਂ ਇਹ ਸੜਕ ਜਿਹੜੀ ਹੈ ਸੀਵਰੇਜ ਸੂਵਰੇਜ ਇੱਥੇ ਪਈ, ਕਿੰਨਾ ਸਮਾਂ ਹੋ ਗਿਆ ਪਹਿਲਾਂ ਜਿਹੜੀ ਇਹ ਸੜਕ ਪੱਟੀ ਗਈ ਹੈ?
ਇਹ ਤਾਂ 2 ਮਹੀਨੇ ਦੇ ਲਗਭਗ ਹੋ ਗਿਆ ਜੀ ਪੱਟੀ ਪੱਟੀ ਹੋਈ ਹੈ।
ਤੇ ਉਸ ਤੋਂ ਬਾਅਦ ਬਣਾਈ ਨਹੀਂ ਗਈ?
ਉਸ ਤੋਂ ਬਾਅਦ ਫਿਰ ਆ ਮਿੱਟੀ ਹੈ ਜਿਹੜੀ ਉਹ ਚੱਕੀ ਗਈ, ਡੂੰਘੇ ਖੱਡੇ ਛੱਡਤੇ ਆ ਉਰੇ।
ਤੇ ਕਿੰਨੀ ਕੁ ਜਿਹੜੀ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ ਇੱਥੇ ਖੱਡੇ
ਮੁਸ਼ਕਲ ਤਾਂ ਬਹੁਤ ਜੀ, ਸਾਰੀ ਤੁਸੀਂ ਦੇਖ ਰਹੇ ਹੋ ਵੀ ਪਬਲਿਕ ਕਿੰਨੀ ਪਰੇਸ਼ਾਨ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਐਕਸੀਡੈਂਟ ਵੀ ਹੁੰਦੇ ਆ?
ਐਕਸੀਡੈਂਟ ਵੀ ਹੁੰਦੇ ਆ ਜੀ।
ਤੇ ਕਹਿੰਦੇ ਸੁਆਹ ਪਾਈ ਗਈ, ਸੁਆਹ।
ਸਵਾਹ ਤਾਂ ਪਤਾ ਨਹੀਂ ਜੀ ਹੁਣ ਕਿਹਨੇ ਪਾਈ ਹੈ, ਕਿਹਨੇ ਨਹੀਂ ਪਾਈ, ਆਪਾਂ ਕਿਸੇ ਦਾ ਕੋਈ ਕਹਿ ਨਹੀਂ ਸਕਦੇ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ?
ਅਪੀਲ ਤਾਂ ਇਹ ਹੈ ਵੀ ਆ ਖੱਡੇ ਪੱਧਰ ਹੀ ਕਰਕੇ ਜੀ ਲੋਕਾਂ ਨੂੰ ਥੋੜ੍ਹੀ ਆਉਣ ਜਾਣ ਦੀ ਦਿੱਕਤ ਸਹੀ ਹੋ ਜਾਵੇ। ਆ ਖੱਡਿਆਂ ਨੂੰ ਠੇਕੇਦਾਰ ਨੂੰ ਕਹਿ ਕੇ ਆ ਖੱਡੇ ਖੁੱਡੇ ਜੇ ਠੀਕ ਕਰਾ ਦਿਓ ਜੀ।